ਨਹੀਂ ਤੁਰ ਹੋਣਾ, ਨਹੀਂ ਤੁਰ ਹੋਣਾ, ਨਹੀਂ ਤੁਰ ਹੋਣਾ, ਹੁਣ ਪੂਰੀ ਉਮਰ ਬਿਨਾਂ ਸਹਾਰੇ ਦੇ ਨਹੀਂ ਤੁਰ ਹੋਣਾ। punjab police ਦੇ ਨਾਲ ਆਡਾ ਲੈਣਾ ਮਹਿੰਗਾ ਪੈ ਗਿਆ। ਦਰਅਸਲ ਪਿਛਲੇ ਦਿਨੀ ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਥਾਣਿਆਂ ਤੇ ਗ੍ਰਨੇਡ ਹਮਲੇ ਹੋਏ ਸੀ। ਬਸ ਫੇਰ ਕੀ ਸੀ, ਇਸ ਮਸਲੇ ਦੇ ਵਿੱਚ ਪੁਲਿਸ ਨੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਇੱਕ ਆਰੋਪੀ ਦੇ ਨਾਲ ਪੁਲਿਸ ਦਾ ਮੁਕਾਬਲਾ ਹੋ ਗਿਆ ਸੀ, ਜੋ ਕਿ ਹਥਿਆਰ ਦੀ ਰਿਕਵਰੀ ਦੇ ਦੌਰਾਨ ਮੌਕੇ ਤੋਂ ਭੱਜਣ ਲੱਗਾ ਸੀ, ਇਹ ਦਾਅਵਾ ਪੁਲਿਸ ਨੇ ਕੀਤਾ ਸੀ। ਬਸ ਫੇਰ ਕੀ ਸੀ, ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗ ਗਈ ਸੀ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਲੱਤ ਵੱਢਣੀ ਪੈ ਗਈ ਹੈ, ਯਾਨੀ ਕਿ ਹੁਣ ਪੂਰੀ ਉਮਰ ਬਿਨਾਂ ਲੱਤ ਦੇ ਹੀ ਰਹਿਣਾ ਪਏਗਾ, ਜੇਲ੍ਹ ਵੀ ਬਿਨਾਂ ਲੱਤ ਦੇ ਕੱਟਣੀ ਪੈਣੀ ਹੈ। ਸੋ ਇਹ ਤਸਵੀਰਾਂ ਨੇ ਗੁਰਦਾਸਪੁਰ ਦੀਆਂ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇਸ ਮੁਕਾਬਲੇ ਤੋਂ ਬਾਅਦ ਜੋ ਸ਼ਖਸ ਜ਼ਖਮੀ ਹੋਇਆ ਸੀ, ਜਿਸ ਦੇ ਉੱਤੇ ਥਾਣੇ ਤੇ ਗ੍ਰਨੇਡ ਹਮਲੇ ਦਾ ਇਲਜ਼ਾਮ ਸੀ, ਉਸ ਦੀ ਲੱਤ ਵੱਢੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਦੀ ਜ਼ੁਬਾਨੀ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਬਾਰਾਂ ਦਸੰਬਰ ਵੀਹ ਸੌ ਚੌਵੀ ਨੂੰ ਜਿਹੜਾ ਥਾਣਾ ਸਾਡਾ ਘਨੀਏ ਕੇ ਬਾਂਗਰ ਹੈ, ਉਹਦੇ ਉੱਤੇ ਗ੍ਰਨੇਡ ਅਟੈਕ ਹੋਇਆ ਸੀ। ਉਸ ਦੀ ਤਫਤੀਸ਼ ਦੇ ਦੌਰਾਨ ਜਿਹੜੇ ਅਸੀਂ ਦੋਸ਼ੀ ਅ, ਗ੍ਰਿਫਤਾਰ ਕੀਤੇ ਔਰ ਦੋਸ਼ੀਆਂ ਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹਨਾਂ ਨੇ ਜਿਹੜੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਪਿਸਟਲਾਂ ਦੇ ਨਾਲ। ਉਸ ਫਾਇਰਿੰਗ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀ, ਉਹ ਜਵਾਬੀ ਫਾਇਰਿੰਗ 'ਚ ਇੰਜਰਡ ਹੋਏ, ਜਿਨ੍ਹਾਂ ਨੂੰ ਦਾਖਲ ਕਰਵਾਇਆ ਇਲਾਜ ਵਾਸਤੇ ਸਿਵਲ ਹਸਪੀਟਲ ਬਟਾਲਾ ਔਰ ਬਾਅਦ ਦੇ ਵਿੱਚ ਇੱਕ ਦੋਸ਼ੀ ਜਿਹੜਾ ਉਹ ਪੀਜੀ ਰੈਫਰ ਹੋਇਆ ਔਰ ਜਿਹੜਾ ਪੀਜੀਆਈ ਰੈਫਰ ਹੋਇਆ, ਉਸ ਦੀ ਇਲਾਜ ਦੇ ਦੌਰਾਨ ਜਿਹੜੀ ਇੱਕ ਲੱਤ ਹੈ ਉਹ ਕੱਟਣੀ ਪਈ।
ਉਹਦੇ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ?
ਦੇਖੋ, ਇਹ ਬੱਚੇ ਸਾਰੇ ਮਿਡਲ ਜਿਹੜੇ ਹੈਗਾ ਕਲਾਸ ਦੇ ਹੈਗੇ ਨੇ, ਉਸ ਫੈਮਿਲੀ 'ਚ ਹੈਗੇ ਨੇ, ਮਿਹਨਤਕਸ਼ ਲੋਕ ਨੇ ਔਰ ਜਿਹੜੇ ਇਹ ਗੈਂਗਸਟਰ ਬਾਹਰ ਵਿਦੇਸ਼ਾਂ 'ਚ ਬੈਠੇ ਹੋਏ ਨੇ, ਇਹਨਾਂ ਨੂੰ ਲਾਲਚ ਦੇ ਕੇ ਆਪਣੇ ਅ, ਜਿਹੜਾ ਝੂਠੇ ਭਰੋਸੇ ਵਿੱਚ ਲੈ ਕੇ, ਕਈ ਤਰ੍ਹਾਂ ਦੇ ਲਾਲਚ ਦੇ ਵਿੱਚ ਦੇ ਕੇ, ਇਹਨਾਂ ਨੂੰ ਆਪਣੇ ਨਾਲ ਜੋੜ ਕੇ, ਇਹਨਾਂ ਕੋਲੋਂ ਜਿਹੜੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈਗੇ ਨੇ ਇਹ ਬਾਹਰ ਬੈਠੇ, ਇਹਨਾਂ ਕੋਲੋਂ ਵਾਰਦਾਤਾਂ ਕਰਵਾਉਂਦੇ ਨੇ ਔਰ ਇਹ ਬੱਚੇ ਉਹਨਾਂ ਦੇ ਬਹਿਕਾਵੇ 'ਚ ਆ ਕੇ ਕੁਛ ਪੈਸਿਆਂ ਦੀ ਖਾਤਰ ਜਿਹੜੇ ਆ ਉਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ। ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਲੋਕ ਜਿਹੜੇ ਐਂਟੀ ਇੰਡੀਆ ਹੈਗੇ ਨੇ, ਐਂਟੀ ਸੋਸ਼ਲ ਹੈਗੇ ਨੇ, ਇਹ ਅ, ਜਿਹੜੇ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜੀਆਂ ਨੇ ਉਹ ਗੜਬੜ ਪੈਦਾ ਕਰਨਾ ਚਾਹੁੰਦੇ ਆ, ਵਾਰਦਾਤਾਂ ਕਰਾਉਣਾ ਚਾਹੁੰਦੇ ਆ ਔਰ ਇਹਨਾਂ ਦੇ ਪਿੱਛੇ ਨਾ ਲੱਗੋ, ਆਪਣੇ ਕੰਮ ਵੱਲ ਧਿਆਨ ਰੱਖੋ, ਆਪਣੀ ਪੜ੍ਹਾਈ ਵੱਲ ਧਿਆਨ ਰੱਖੋ। ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਇਹ ਆਪ ਤਾਂ ਜਿਹੜੇ ਵਾਰਦਾਤਾਂ ਇੱਥੋਂ ਕਰਕੇ ਬਾਹਰ ਭੱਜ ਗਏ ਨੇ ਔਰ ਤੁਸੀਂ ਇਹਨਾਂ ਦੇ ਬਹਿਕਾਵੇ 'ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ।